ਸਾਡੇ ਡੀਐਸਪੀ ਰਾਜਪਰਾ ਸਰਦਾਰ ਮਨਜੀਤ ਸਿੰਘ ਨੇ ਆड्डा-ਆਡਾ ਸਾਡੀਆਂ ਟੀਮਾਂ ਬਣਾ ਕੇ ਸ਼ਹਿਰ ਦੇ ਵਿੱਚ ਨਾਕਾਬੰਦੀ ਕਰਾਈ ਸਾਡੀ ਨਾਕਾ ਪਾਰਟੀ ਐਸਐਸਜ ਉਸਪਾਲਸਿੰਗ ਮਿਡਵੇ ਤੇ ਜਿਹਨੇ ਨਾਕਾਬੰਦੀ ਕੀਤੀ ਹੁੰਦੀ ਸੀ ਉਹਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਵਿਅਕਤੀ ਜਿਹਦਾ ਨਾਮ ਗੌਰਵ ਤੇ ਜਿਹੜਾ ਗੁਰਦਾਸਪੁਰ ਦਾ ਰਹਿਣ ਵਾਲਾ ਇਹਨੂੰ ਇੱਕ ਬੈਗ ਦੇ ਤਹਿਤ ਫੜਿਆ ਫੜ ਕੇ ਜਿਹਦੀ ਤਲਾਸ਼ੀ ਲਈ 83 ਦੌਰਾਨ ਸਾਨੂੰ ਦੋ ਪਿਸਟਲ ਤੇ ਤਿੰਨ ਮੈਗਜ਼ੀਨ ਤੇ ਦੋ ਰੋਂਦ ਜਿੰਦਾ ਜਿਹੜੇ ਉਹ ਬਰਾਮਦ ਹੋਏ ਅੱਜ ਅਸੀਂ ਇਹਦੇ ਤੇ ਐਫ ਆਰ ਨੰਬਰ 172 ਆਰਮਰ ਐਕਟ ਦੇ ਤਹਿਤ ਪਰਚਾ ਦਰਜ ਕਰਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਸਾਨੂੰ ਮਾਨਯੋਗ ਅਦਾਲਤ ਨੇ ਦੋ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਉਹ ਦਿੱਤਾ ਮਾਨਯੋਗ ਐਸ ਐਸ ਪੀ ਸਾਹ ਪਟਿਆਲਾ ਸ਼੍ਰੀ ਵਰਨ ਸ਼ਰਮ ਪੀਪੀਐਸ ਅਤੇ ਐਸਪੀ ਇਨਵੈਸਟੀਗੇਸ਼ਨ ਸਰਦਾਰ ਗੁਰਬੰਧ ਸਿੰਘ ਬੈਂਸ ਦੀ ਇੱਕ ਸਾਡੀ ਇਨਫੋਰਮੇਸ਼ਨ ਸੀਗੀ ਉਹ ਇਹਨੂੰ ਪਰਮਿਸ਼ਨ ਦੇ ਸਾਡੇ ਡੀਐਸਪੀ ਰਾਜਪਰਾ ਸਰਦਾਰ ਮਨਜੀਤ ਸਿੰਘ ਨੇ ਆਡਾ-ਅਡਾ ਸਾਡੀਆਂ ਟੀਮਾਂ ਬਣਾ ਕੇ ਸ਼ਹਿਰ ਦੇ ਵਿੱਚ ਨਾਕਾਬੰਦੀ ਕਰਾਈ ਸਾਡੀ ਨਾਕਾ ਪਾਰਟੀ ਐਸਐਜ ਉਸਪਾਲਸਿੰਗ ਮਿਡਵੇ ਤੇ ਜਿੱਨੇ ਨਾਕਾਬੰਦੀ ਕੀਤੀ ਹੁੰਦੀ ਸੀ ਉਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਵਿਅਕਤੀ ਜਿਹਦਾ ਨਾਮ ਗੌਰਵ ਤੇ ਜਿਹੜਾ ਗੁਰਦਾਸਪੁਰ ਦਾ ਰਹਿਣ ਵਾਲਾ ਇਹਨੂੰ ਇੱਕ ਬੈਗ ਦੇ ਤਹਿਤ ਫੜਿਆ ਫੜ ਕੇ ਜਿਹਦੀ ਤਲਾਸ਼ੀ ਲਈ ਤਲਾਸ਼ੀ ਦੌਰਾਨ ਸਾਨੂੰ ਦੋ ਪਿਸਟਲ ਤੇ ਤਿੰਨ ਮੈਗਜ਼ੀਨ ਤੇ ਦੋ ਰੌਂਦ ਜਿੰਦਾ ਜਿਹੜੇ ਉਹ ਬਰਾਮਦ ਹੋਏ ਅੱਜ ਅਸੀਂ ਇਹਦੇ ਤੇ ਐਫ ਆਰ ਨੰਬਰ 172 ਆਰਮ ਐਕਟ ਦੇ ਤਹਿਤ ਪਰਚਾ ਦਰਜ ਕਰਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਸਾਨੂੰ ਮਾਨਯੋਗ ਅਦਾਲਤ ਨੇ 2 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਉਹ ਦਿੱਤਾ ਹੁਣ ਅਸੀਂ ਇਹਦੀ ਮਤਲਬ ਫਾਰਵਰਡ ਤੇ ਬੈਕਵਰਡ ਲਿੰਕ ਦੇਖਾਂਗੇ ਵੀ ਇਹਨੇ ਕਿਨੂੰ ਪਿਸਤਲ ਦੇਣਾ ਸੀ ਤੇ ਕਿੱਥੋਂ ਇਹ ਲੈ ਕੇ ਆਇਆ ਇੰਨੀ ਕਵਰੀ ਲੈ ਕੇ ਆਇਆ ਕਿੱਥੇ ਪਹਿਲਾਂ ਪਹਿਲਾਂ ਜੀ ਪਹਿਲਾ ਚਾਂਸ ਹੈ ਦਾ ਪਿਸਤਲਾਂ ਦਾ ਬਾਕੀ ਇਹਦੇ ਤੇ ਇੱਕ ਮਤਲਬ ਐਨਡੀਪੀਐਕ ਦਾ ਪਰਚਾ ਦਰਜ ਹੈਗਾ ਜਿਹੜਾ ਸ਼ਿਕਾਰ ਮਛਲੀ ਠਾਣਾ ਪੈਂਦਾ ਖੁਦਾਸ ਦੇ ਵਿੱਚ ਸਰ ਮਨਸ਼ਾ ਦਾ ਕੁਝ ਪਤਾ ਲੱਗਾ ਕਿ ਕਿਆ ਮਛਲੀ ਨਹੀਂ ਹੈ ਪਿਸਟਲ ਕਿੱਥੇ ਕੀ ਕਰ ਰਹਾ ਸੀ ਹਾਂ ਉਹੀ ਅਸੀਂ ਸਾਰਾ ਇਨਵੈਸਟੀਗੇਸ਼ਨ ਕਰਾਂਗੇ ਜੀ ਉਹ ਸਾਡਾ ਜਿਹੜਾ ਮਤਲਬ ਰਿਮਾਂਡ ਦੇ ਦੌਰਾਨ ਇਹੀ ਕੁਝ ਅਸੀਂ ਸਾਰਾ ਦੇਖਾਂਗੇ ਇਹ ਮਗਿਆ ਪਤਾ ਜਿਹੜੇ ਬੈਡ ਐਲੀਮੈਂਟ ਨੇ ਉਹਨਾਂ ਨਾਲ ਇਹ ਕੋਈ ਹੈ ਜਿ ਕੋਈ ਪੰਧਾ ਹੀ ਹੈ ਹਾਂਜੀ ਕੋਈ ਹੈਗਾ ਮੁੰਡਾ ਜਿਹੜਾ ਕੋਈ ਬਾਹਰ ਬੈਠਾ ਮੁੰਡਾ ਉਹਨੇ ਇਹਨੂੰ ਮਤਲਬ ਇਹ ਪਿਸਟਲ ਮਤਲਬ ਲਿਆਉਣ ਲਈ ਕਿਹਾ ਸੀਗਾ ਇਹ ਉਹਦੇ ਕਹਿਣ ਤੇ ਮਤਲਬ ਪਾਰਸਲ ਦਾ ਕਹਿਣ ਦੇ ਮੁਤਾਬਕ ਇਹ ਕੰਮ ਕਰ ਰਿਹਾ ਸੀਗਾ ਇਹਨੇ ਲਿਆ ਕੇ ਗੁਰਦਾਸਪੁਰ ਉਹਨੂੰ ਇਹ ਪਿਸਟਲ ਫੜਾਉਣੀ ਸੀ ਕਿੱਥੋਂ ਲਿਆ ਸੀ ਸਰ ਇਹਦੇ ਦੱਸਣ ਮੁਤਾਬਕ ਤਾਂ ਇਹ ਦਿੱਲੀ ਤੋਂ ਕਹਿੰਦਾ ਮੈਂ ਲੈ ਕੇ ਆਇਆ ਪਰ ਉਹ ਅਸੀਂ ਦੇਖਾਂਗੇ ਸਾਰਾ ਇਨਵੈਸਟ ਇਹਦੇ ਬੈਠ ਕੇ ਐਸੇ ਇੱਥੇ ਧੜੇਗੇ ਇਹਦੇ ਦੱਸਣ ਮੁਤਾਬਕ ਜੇ ਵਕ ਵਕ ਵੀਕਲਾਂ ਤੇ ਆਉਂਦੇ ਆ ਜਿੱਦਾਂ ਕੋਈ ਬੱਸ ਤੇ ਆ ਗਿਆ ਜਾਂ ਟੈਂਪੂ ਤੇ ਆ ਗਿਆ ਇਹਨੇ ਅੱਗੇ ਨਾਕਾਬੰਦੀ ਦੇਖ ਕੇ ਉਹ ਨਾਕਿਆ ਤੋਂ ਥੱਲੇ ਉਤਰ ਕੇ ਇਹ ਭੱਜਣ ਦੀ ਤਾਕ ਤੇ ਵਿੱਚ ਸੀਗਾ ਉਹ ਸਾਡੀ ਜਿਹੜੀ ਪੁਲਿਸ ਪਾਰਟੀ ਉਹਨੇ ਬੜੇ ਮੁਸਤੈਦੀ ਨਾਲ ਇਹਨੂੰ ਕਾਬੂ ਕਰਕੇ ਇਹਨਾਂ ਨੇ ਕੋਈ ਦੱਸਿਆ ਵੀ ਜਿੱਥੋਂ ਦਿੱਲੀੋਂ ਲੈ ਕੇ ਆਂਦਾ ਕਿ ਉਹ ਵਪਾਰ ਕਰਦੇ ਆ ਇਹ ਬਿਨਾ ਮੰਦ ਲਾਇਸੈਂਸ ਵਾਲੇ ਪਿਸਟਲਸ ਦਾ ਜਿਹੜੇ ਗੈਰ ਕਾਨੂੰਨੀ ਕੋਈ ਦੁਕਾਨ ਹੈ ਜਾਂ ਐਵੇਂ ਸੇ ਇਹ ਫੋਨਸ ਹਾਂਜੀ ਇਹ ਪਾਰਸਲ ਦੀ ਆਪਾਂ ਕਹਿ ਸਕਦੇ ਆ ਫਿਲਹਾਲ ਜਿਹੜਾ ਤਾਂ ਅੱਗੇ ਜਿਹਨੂੰ ਇਹ ਦੇਣਾ ਸੀ ਪਿਸਟਲ ਉਹ ਅਸੀਂ ਦੇਖਾਂਗੇ ਉਹ ਸਾਡਾ ਇੱਕ ਇਹ ਗੋਫੀਆ ਪਾਰਟ ਹੈਗਾ ਉਹ ਤੁਹਾਨੂੰ ਬਾਅਦ ਚ ਅਸੀਂ ਸਾਰਾ ਦੱਸਾਂਗੇ ਇਹ ਆ ਗਰੀਦ ਕੇ ਲੈ ਕੇ ਆਂਦਾ ਸੀ ਜਾਂ ਵਿੱਚ ਸਪਲਾਈਅਰ ਸੀਗਾ ਜੀ ਨਹੀਂ ਇਹਦੇ ਮੁਤਾਬਕਤਾ ਜੀ ਇਹਨੂੰ ਮੁੰਡੇ ਨੇ ਕਿਸੇ ਨੇ ਜਿੱਦਾਂ ਇਹਦੇ ਯਾਰ ਤੋਂ ਪਿਆ ਉਹਨੇ ਮਤਲਬ ਇਹਨੂੰ ਕਿਹਾ ਸੀਗਾ ਉਹ ਤੋਂ ਦਿੱਲੀ ਜਾ ਕੇ ਇਹ ਦੋ ਪਿਸਟਲ ਲੈ ਕੇ ਆ ਯੋ ਪਿਸਤਲ ਜਿਹੜੇ ਅੱਗੇ ਮੁੰਡੇ ਨੂੰ ਦੇਣੇ ਸੀਗੇ ਉਹ ਸਾਡੇ ਮਤਲਬ ਕੁਝ ਕੀ ਝਾ ਆ ਚੁੱਕਿਆ ਉਹ ਅਸੀਂ ਉਹਨੂੰ ਵੀ ਨਾਮਜ਼ਦ ਕਰਾਂਗੇ ਉਹ ਕੋਈ ਉਹ ਵੱਡੀ ਵਾਰਦਾਤ ਦੇ ਵਾਸਤੇ ਹਾਂਜੀ ਹਾਂਜੀ ਕੁਝ ਵੀ ਹੋ ਸਕਦਾ ਹੈ ਦੇਖੋ ਕਿੰਨੇ ਵਧੀਆ ਪਿਸਤਲ ਨੇ ਉਹਨਾਂ ਨਾਲ ਕੁਝ ਵੀ ਵਾਰਦਾਤ ਕੋਈ ਕਰਨ ਲਈ ਲੈ ਕੇ ਆਇਆ ਹੈ